ਜਦੋਂ ਸਤਿਗੁਰੂ ਰਵਿਦਾਸ ਜੀ ਦਾ ਦਿਹਾੜਾ ਆਂਦਾ, ਉਦੋਂ ਹੀ ਕਿਉਂ ਹੁੰਦੇ ਆ? ਵੀ ਸਾਨੂੰ ਅਸੀਂ ਆਪਣੇ ਰਹਿਬਰਾਂ ਨਾਲ ਆਸਥਾ ਸ਼ਰਧਾ ਨਾਲ ਨਾ ਮਨਾਈਏ, ਇੱਧਰਲੇ ਪਾਸੇ ਰਹੀਏ। ਮੇਰੀ ਹੱਥ ਜੋੜ ਕੇ ਇੱਕ ਬੇਨਤੀ ਆ ਪ੍ਰਸ਼ਾਸਨ ਨੂੰ, ਤੁਸੀਂ ਮਾਨਯੋਗ ਇੱਥੇ ਪਹੁੰਚੇ ਆ, ਸੀਸੀਟੀ ਕੈਮਰੇ ਦਾ ਜ਼ਮਾਨਾ ਵਾ, ਜਿੱਦਾਂ ਗਿੱਲ ਸਾਹਿਬ ਹੁਣੀ ਇੱਥੇ ਹੈਗੀ ਆ ਨਾ, ਜਿਹੜਾ ਇੱਥੇ ਲੋਕ ਸ਼ਰਾਰਤੀ ਤੱਤਵ ਪਹੁੰਚੇ ਆ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਨਹੀਂ, ਵੀਡੀਓ ਹੈਗੀ ਆ ਭਾਜੀ।
ਸਰ, ਦੇਖੋ, ਆਹੀ ਚੌਂਕ ਸੀਗਾ ਇੰਨੇ।
ਸਰ ਸਰ ਉਹ ਕਿਹੜੇ ਨਾਰੇ ਤੇ ਜਕਾਰੇ ਲਾਉਂਦੇ ਸੀ, ਇਹ ਵੀ ਮਾੜਾ ਦੱਸ ਦਿਓ ਇੱਥੇ।
ਇੱਕ ਨਾਰੇ ਤੇ ਜਕਾਰਾ, ਖਾਲਿਸਤਾਨ ਜਿੰਦਾਬਾਦ ਦੇ ਲਾਰੇ ਸੀ ਤੇ ਤੁਸੀਂ ਹੁਕਮ ਕਰੋ, ਕੁਝ ਬੋਲਦੇ ਸੀਗੇ।
ਮੈਂ ਕਿਹਾ ਜੀ, ਉਹਦੀ ਪ੍ਰੋਪਰ ਜਾਂਚ ਆਲਰੇਡੀ ਚੱਲ ਰਹੀ ਹੈਗੀ ਹੈ। ਕੀ ਹੋਇਆ ਸੀਗਾ, ਸਾਡੇ ਐਸਐਚਓ ਦੇ ਇੱਥੇ ਹਾਜ਼ਰ ਸੀ।
ਹਾਂਜੀ, ਐਸਐਚਓ ਸਾਹਿਬ।
ਬਾਕੀ ਜਿਹੜੀ ਤੁਸੀਂ ਬੰਦ ਦੀ ਕਾਲ ਦਿੱਤੀ ਹੈ, ਉਹ ਅੱਗੇ ਤੁਸੀਂ ਕਿਉਂਕਿ ਪਾਣੀ ਹੈਗੀ ਆ, ਉਹ ਅੱਗੇ ਬਿਲਕੁਲ ਐਜ਼ ਪਰ ਜੋ ਹੈਗਾ ਉਹ
ਨਹੀਂ, ਉਹ ਸਰ ਉਹਨਾਂ ਦੇ ਕੀ
ਹੋਏਗੀ। ਮੀਟਿੰਗ ਡੀਸੀ ਸਾਹਿਬ ਦੀ ਚੱਲ ਰਹੀ ਹੈ।
ਆਪਾਂ ਵੀ ਜੇ ਕੋਈ ਗੱਲ ਕਰਨੀ ਤਾਂ
ਰਵਿਦਾਸ ਮਹਾਰਾਜ ਜੀ ਦੇ ਅਹ, ਪ੍ਰਗਟ ਦਿਵਸ ਦੇ ਮਨਾਉਣ ਸੰਬੰਧੀ, ਤੇ ਮੈਂ ਉੱਥੇ ਵੀ ਜਾਣਾ ਇਸ ਤੋਂ ਬਾਅਦ।
ਸਾਡੇ ਦਾ ਪਰਚੇ ਤਾਂ ਰਾਤ ਰਾਤ ਹੋ ਜਾਂਦੇ ਆ।
ਸਰ, ਇੱਕ ਬੇਨਤੀ ਹੈ ਜੀ।
ਉਹ ਕਰਦੇ ਆ ਜਿਹੜਾ ਅਸੀਂ ਅਸੀਂ ਸ਼ਰੇਆਮ ਕਹਿੰਦੇ ਆ, ਜੇ ਕਿਸੇ ਨੇ ਸ਼ਰੇਆਮ ਆਣਾ ਹੈ, ਸਾਡੇ ਨਾਲ ਸ਼ਰੇਆਮ ਖੜੇ ਹੋ ਜਾਣ। ਅਸੀਂ ਸੰਵਿਧਾਨ ਦੇ ਖਿਲਾਫ ਨਹੀਂ ਬੋਲ ਸਕਦੇ ਤਾਂ ਨਾ ਅਸੀਂ ਕਿਸੇ ਨੂੰ ਟਿਕ ਸਕਦੇ ਆ। ਤਾਂ ਜੇ ਉਹਨਾਂ 'ਚ ਕੰਡ ਹੈਗੀ ਆ, ਅਸੀਂ ਸ਼ਰੇਆਮ ਕਹਿੰਦੇ ਆ, ਤਾਂ ਸ਼ਰੇਆਮ ਆ ਜਾਣ ਇੱਥੇ। ਜੈ ਭੀਮ, ਜੈ ਭਾਰਤ, ਜੈ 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 ਭੀਮ, ਜੈ ਭੀਮ, ਜੈ ਭੀਮ।
ਉਹਨਾਂ ਦੇ ਐਫ ਆਈ ਆਰ ਕਰ ਦੋ, ਉਹਨਾਂ ਨੂੰ ਉਹਨਾਂ ਨੂੰ ਅਰੈਸਟ ਕਰਕੇ ਕਰ ਦੋ, ਕਿਉਂਕਿ ਉਹਨਾਂ ਨੇ
ਸਾਰੇ ਬੰਦੇ ਲੋਕਾਂ ਦੇ ਆ, ਬਾਹਰ
ਐਨਐਸਏ ਲੱਗਣੀ ਚਾਹੀਦੀ ਆ।
ਉਹ ਦੋ ਮਿੰਟ, ਔਰ ਇੱਕ ਦੋ ਮਿੰਟ, ਇੱਕ ਅੰਮ੍ਰਿਤਸਰ ਪ੍ਰਸ਼ਾਸਨ ਨੂੰ ਇਹ ਬੇਨਤੀ ਜ਼ਰੂਰ ਕਰ ਦਿਓ ਵੀ ਉਹ ਤੇ ਐਨਐਸਏ ਲੱਗਣੀ। ਦੇਖੋ, ਕੱਲ ਬੰਦ ਹੋਣਾ ਸ਼ਾਂਤੀਪੂਰਵਕ। ਦੋ ਮਿੰਟ ਯਾਰ, ਮੇਰੀ ਗੱਲ ਸੁਣ ਲਓ। ਕੱਲ ਬੰਦ ਹੋਣਾ ਸ਼ਾਂਤੀਪੂਰਵਕ ਤੇ ਸਾਨੂੰ ਆਹੀ ਰੋਡ ਤੇ ਅਸੀਂ ਛੋਟੇ ਸੀ ਤੇ ਸਾਡੇ ਬਜ਼ੁਰਗਾਂ ਨੇ ਰਮਾਇਣ ਕਾਂਡ ਯਾਦ ਕਰਵਾ ਦੇਣਾ, ਫੇਰ ਨਾ ਕਹੀਓ ਇਹੀ ਤੇ ਫਿਰ ਤਿੱਖਾ ਬੰਦ ਹੋਊਗਾ ਤੇ ਉੱਤੇ ਐਨਐਸਏ ਲੱਗ ਕੇ ਕੱਲ ਸਾਨੂੰ ਪ੍ਰੂਫ ਦੇਣਾ ਚਾਹੀਦਾ ਬਸ ਵੀ ਉੱਥੇ ਲੱਗੇ।
ਠੀਕ ਹੈ ਜੀ, ਤੁਹਾਡੇ ਸੈਂਟੀਮੈਂਟ।
ਚਲੋ ਠੀਕ ਹੈ ਜੀ।
ਉਹ ਮੜਾ ਇੱਕ ਮਿੰਟ ਯਾਰ, ਹੋ ਗਿਆ ਕਰੋ।
ਪਹਿਲਾਂ ਉਹਨਾਂ ਨੂੰ ਤਾਂ ਪੁੱਛ ਲਓ ਵੀ ਉਹ ਕਦੋਂ ਐਫ ਆਈ ਆਰ ਕਰਨਗੇ।
ਕਦੋਂ ਕਰਨਗੇ, ਕੀ ਕਰਨਾ ਆ?
ਕਦੋਂ ਮਿਲੂਗੀ?
ਅੱਜ ਕਾਪੀ ਲੈ ਜਾਓ, ਪੁੱਛ ਲਓ।
ਜਾਂਚ ਚੱਲ ਰਹੀ ਹੈ।
ਸਰ, ਜਾਂਚ ਬਾਅਦ ਵਿੱਚ ਹੋ ਜਾਊਗੀ, ਜਾਂਚ ਬਾਅਦ ਵਿੱਚ ਹੋ ਜਾਊਗੀ। ਸਾਡੇ ਕੋਲ ਜਾਂਚ ਹੀ ਨਹੀਂ ਕਰਦਾ।
ਜਦ ਤੱਕ ਮੁੜ ਜਾਣਗੇ ਵੀਰੇ।
ਸ਼ਰਮਾ ਸਾਹਿਬ, ਇੱਕ ਬੇਨਤੀ ਕਰਾਂ, ਇੱਕ ਬੇਨਤੀ ਕਰਾਂ, ਮੇਰੀ ਗੱਲ ਦਾ ਮਾਈਂਡ ਨਾ ਕਰਿਓ, ਜਿੰਨੀ ਵੀ ਪੁਲਿਸ ਆਫੀਸਰ ਬੈਠੇ ਮੇਰੇ ਕੋਲ ਹਨਾ। ਜਦੋਂ ਸਾਡਾ ਹੀ ਸਮਾਜ ਕਿਤੇ ਸਪੀਚ ਕਰਦਾ, ਕੋਈ ਸ਼ਬਦ ਇੱਧਰ ਉੱਧਰ ਹੋ ਜਾਂਦਾ ਤਾਂ ਮਿੰਟ ਇੱਕ ਲੱਗਦਾ ਪਰਚਾ ਹੋਣ ਨੂੰ ਸਾਡੇ ਸਮਾਜ ਤੇ। ਇਹਦੀ ਐਗਜ਼ਾਮਪਲ ਮੈਂ ਦੇ ਦੇਣਾ, ਸਾਡਾ ਹੀ ਭਰਾ ਸੀ ਟਾਈਗਰ ਫੋਰਸ ਤੇ ਅਜੇ ਕੌਂਸਲਰ ਤੋਂ ਸ਼ਬਦ ਇੱਕ ਇੱਕ ਇੱਧਰ ਹੋ ਗਿਆ ਸੀ ਤਾਂ ਉਹਦੇ ਮਿੰਟ ਇੱਕ ਲੱਗਾ ਸੀ ਪਰਚਾ ਹੋਣ ਤੇ, ਠੀਕ ਹੈ ਜੀ, ਰਾਤੋਂ ਰਾਤ। ਜੇ ਸਾਡੇ ਸਮਾਜ ਨੇ ਤੁਹਾਨੂੰ ਵੀਡੀਓ ਦਿੱਤੀਆਂ ਵਾ ਵੀ ਇੱਥੇ ਸ਼ਰਾਰਤੀ ਤੱਤਵ ਆਏ, ਤਾਂ ਪਲੀਜ਼ ਹੱਥ ਜੋੜ ਕੇ ਬੇਨਤੀ
ਨਾਲੇ ਯਾਰ ਬਾਬਾ ਸਾਹਿਬ ਇਕੱਲੇ ਸਾਡੇ ਥੋੜੀ, ਉਹ ਤਾਂ ਦੇਸ਼ ਦੇ ਸੰਵਿਧਾਨ ਨਿਰਮਾਤਾ ਹੈ।
ਇਹਨਾਂ ਦੇ ਵੀ ਹੈਗੀ ਆ।
ਤੁਹਾਡੇ ਸਾਹਮਣੇ ਰੱਖ ਦਿਆਂਗੇ।
ਕਿੱਦਾਂ ਮਤਲਬ?
ਨਹੀਂ, ਜੋ ਉਹਦੇ ਚ ਫੈਕਟਸ ਹੋਣਗੇ, ਉਹ ਸਾਰੇ ਤੁਹਾਡੇ ਸਾਹਮਣੇ ਰੱਖਾਂਗੇ।
ਅਸੀਂ ਤੁਹਾਨੂੰ ਫੋਟੋਆਂ ਵੀਡੀਓ ਦੇ ਦਿੰਦੇ ਹਾਂ।
ਅਸੀਂ
ਲੈਣੀ ਆ
ਐਫ ਆਈ ਆਰ ਕਦੋਂ?
ਦੇਖੋ, ਸਮਾਜ ਆ, ਲੀਡਰ ਖੜੇ ਆ, ਅਸੀਂ ਸੰਤ ਬਾਬੇ ਆ। ਮੇਰੀ ਬੇਨਤੀ ਆ ਵੀ ਤੁਸੀਂ, ਮੈਂ ਨਹੀਂ ਕਹਿੰਦਾ ਜਾਂਚ ਬਾਅਦ ਚੋਂ ਵੀ ਹੋ ਸਕਦੀ, ਤੁਸੀਂ ਐਫ ਆਈ ਆਰ ਤਾਂ ਦੇ ਦਿਓ ਸਾਨੂੰ ਸ਼ਾਮ ਦਾ ਟਾਈਮ ਜੇ ਮੇਰੀ ਗੱਲ ਸੁਣੋ, ਜੇ ਤੁਹਾਨੂੰ ਪਤਾ ਆਹ ਸਮਾਜ ਆ ਸੀ, ਜੇ ਤੁਹਾਨੂੰ ਲੱਗੂ ਅਸੀਂ ਗਲਤ ਆ, ਨਾ ਅਰੈਸਟ ਕਰਿਓ, ਪਰ ਸਾਨੂੰ ਪਤਾ ਗਲਤ ਆ ਦੀ ਤਲੀ ਪਰਚੇ ਦੀ ਮੰਗ ਕਰਦੇ।
ਸਹੀ ਹੋਣਗੇ ਨਾ ਕਰਿਓ।
ਐਸਐਚਓ ਸਾਹਿਬ ਤੁਹਾਡੇ ਕੋਲ ਹੀ ਹੈ, ਇਹਨਾਂ ਨੂੰ ਪਤਾ ਹੀ ਹੈ ਕਿਹੜੇ ਬੰਦੇ ਆ, ਬੰਦੇ ਬਾਹਰ ਦੇ ਤਾਂ।
ਸ਼ਾਮ ਚਲੋ, ਸ਼ਾਮ ਤੱਕ ਤੁਹਾਨੂੰ ਸ਼ਾਮ ਤੱਕ ਤੁਹਾਨੂੰ ਕਾਲ ਕਰੀਏ।
ਨਾਲ ਹੀ ਖੜੀ ਐਸਐਚਓ।
ਚਲੋ ਜੀ, ਹੋ ਗਿਆ। ਲਓ ਜੀ, ਜੈ ਭੀਮ ਦਾ ਨਾਰਾ।
ਆ ਭੂਸ਼ਣ।
ਲਓ ਜੀ,
ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਰਵਿਦਾਸ ਸ਼ਕਤੀ ਰਵਿਦਾਸ ਸ਼ਕਤੀ ਬਾਬਾ ਸਾਹਿਬ ਤੇਰੀ ਸੋਚ ਤੇ।
ਅਮਰ ਹੈ। ਅਮਰ ਹੈ।
ਦੋ ਮਿੰਟ।